ਅਸੀਂ ਮੁਫਤ ਕੁਛ ਨਹੀਂ ਮੰਗਦੇ, ਨਾ ਬਿਜਲੀ ਨਾ ਕਰਜ਼ਾ ਮਾਫੀ ਮੰਗਦੇ ਆ। ਇਹ ਤਾਂ ਤੁਸੀਂ ਮੰਗਤੇ ਬਣਾਈ ਜਾਂਦੇ, ਮੰਗਤੇ।
ਕੀ ਬੈਰੀਕੇਡ ਕਰਨੇ, ਕਿੱਲ ਕੱਢਣੇ, 35,000 ਅਥਰੂ ਗੈਸ ਦਾ ਗੋਲਾ ਲਿਆ ਕੇ ਸੇ ਰੱਖਤਾ, ਅਥਰੂ ਗੈਸ ਦੇ ਗੋਲੇ ਸੁੱਟਤੇ, ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ।
ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ, bjp ਸਰਕਾਰ ਨੂੰ, ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਵੀ ਲੋਕਾਂ ਦੇ ਵਿੱਚ ਵਿਚਰਦੇ ਆ?
ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ, ਉਹਦੇ ਮੈਂ ਦੇ ਖਿਲਾਫ ਜੀ। ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ।
ਜਵਾਬ ਲੈ ਲਓ,
ਦਾਣੇ ਭੇਜਦੇ ਹੋ ਕਣਕ ਦੇ, ਗੈਸ ਚੁੱਲ੍ਹੇ,
ਉਹ ਜ਼ਿੰਮੇਵਾਰੀ ਹੈ ਸਰਕਾਰ ਦੀ, ਉਹ ਜ਼ਿੰਮੇਵਾਰੀ ਨਹੀਂ, ਸਾਡੀ
ਮੰਗਤੇ ਬਣਾਉਂਦੇ ਆ, ਮੰਗਤੇ। ਸਾਨੂੰ ਚਾਹੀਦੀ ਹੈ ਬਰਾਬਰਤਾ।
ਦਿੰਦੇ ਆ ਜੀ।
ਜੇ 17.5 ਏਕੜ ਦਾ ਕਾਨੂੰਨ ਆ, ਉਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਰੱਖ ਸਕਦਾ। ਕਦੇ ਤੁਹਾਡੇ ਮੋਦੀ ਨੇ ਆਵਾਜ਼ ਉਠਾਈ ਹੈ ਜਾਂ ਤੂੰ ਆਵਾਜ਼ ਉਠਾਈ ਹੈ? ਸਵਾਮੀਨਾਥਨ ਦੀ ਰਿਪੋਰਟ, ਉੱਤਮ ਖੇਤੀ ਮਾਧਵ ਪਾ ਨਿਖਿਤ ਜਾਗਰੀ, ਸਾਨੂੰ ਭਾਅ ਦਵਾਇਆ ਅੱਜ ਤੱਕ? ਅਸੀਂ ਮੁਫਤ ਕੁਛ ਨਹੀਂ ਮੰਗਦੇ, ਨਾ ਬਿਜਲੀ ਨਾ ਕਰਜ਼ਾ ਮਾਫੀ ਮੰਗਦੇ ਆ। ਇਹ ਤਾਂ ਤੁਸੀਂ ਮੰਗਤੇ ਬਣਾਈ ਜਾਂਦੇ, ਮੰਗਤੇ। ਇਹ ਮੰਗਤੇ ਨਾ ਬਣਾਓ।
ਇੱਕ ਮਿੰਟ ਹੰਸਰਾਜ ਜੀ, ਇੱਕ ਮਿੰਟ ਯਾਰ ਬਾਈ, ਆਪੋ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅਹਿਮਦ ਸ਼ਾਹ ਗ੍ਰਹਿ ਮੰਤਰੀ ਨੂੰ ਇਹ ਦੋਸ਼ੀ ਮੰਨਦੇ ਹੋ ਇਹ ਘਟਨਾ ਦਾ? ਅਹਿਮਦ ਸ਼ਾਹ ਗ੍ਰਹਿ ਮੰਤਰੀ, ਨਰਿੰਦਰ ਮੋਦੀ ਜਿਹੜਾ ਹਮਲਾ ਹੋਇਆ, ਪ੍ਰਧਾਨ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਹਰਿਆਣੇ ਦੇ ਮੁੱਖ ਮੰਤਰੀ ਤੋਂ ਬਿਨਾਂ ਪੱਤਾ ਨਹੀਂ ਝੂਲਦਾ।
ਹਮਲਾ ਹੋਇਆ, ਉਹਦੇ ਲਈ
ਕੀ ਬੈਰੀਕੇਡ ਕਰਨੇ, ਕਿੱਲ ਕੱਢਣੇ, 35,000 ਅਥਰੂ ਗੈਸ ਦਾ ਗੋਲਾ ਲਿਆ ਕੇ ਸੇ ਰੱਖਤਾ, ਅਥਰੂ ਗੈਸ ਦੇ ਗੋਲੇ ਸੁੱਟਤੇ, ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਨੌਜਵਾਨਾਂ ਦੇ ਇੱਕ ਲੰਗਰ ਵਰਤਾਉਣ ਆਇਆ ਸੀ ਹੰਸਰਾਜ ਜੀ, ਤੁਹਾਨੂੰ ਮੈਂ ਬਾਬਿਓ, ਬਾਬਿਓ ਲੰਗਰ ਵਰਤਾਉਣ ਆਇਆ ਬੰਦਾ ਪ੍ਰਿਤਪਾਲ, ਬਾਬਿਓ ਇਹਦੀਆਂ ਲੱਤਾਂ ਬਾਹਾਂ ਜਬਾੜੇ ਤੋੜ ਤੇ ਪੀਜੀਆਈ ਚ ਪਿਆ। ਇਹ ਸਹੀ ਹੋਇਆ ਜਵਾਬ?
ਇੱਕ ਹੋਰ ਸਵਾਲ ਹੈ ਜੀ, ਨਾਲ ਹੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ, ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ, ਤੁਹਾਡਾ ਸਤਿਕਾਰ ਕੀਤਾ ਨਾ ਜੀ, ਸਵਾਲ ਜਵਾਬ ਕੀਤੇ ਅਸੀਂ, ਤੇ ਸੁਣੋ ਮੇਰੀ ਗੱਲ, ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ-ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ, bjp ਸਰਕਾਰ ਨੂੰ, ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਵੀ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ?
ਦੇਖੋ,
ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ
ਹੁਣ ਸਾਰੀਆਂ ਦੇ ਆਨਸਰ ਦਿਓ, ਅਸੀਂ ਬੋਲਦੇ ਨਹੀਂ।
ਹਾਂ ਬਸ ਹੁਣ ਮੋਦੀ ਤੋਂ ਸ਼ੁਰੂ ਹੋ ਜਾਓ।
ਜਿੱਥੇ ਵੀ ਕਿਸੇ ਸਿਸਟਮ ਵਿੱਚ, ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ, ਉਹਦੇ ਮੈਂ ਦੇ ਖਿਲਾਫ ਜੀ। ਕਿਸੇ ਦਾ ਪੁੱਤ ਮਰੇ, ਮੈਂ ਤਾਂ ਉਹਦੇ ਲਈ ਬਦਦੁਆਈ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਫ।
ਪ੍ਰਧਾਨ ਮੰਤਰੀ ਨੂੰ ਕਹੋਗੇ?
ਪਰਚਾ ਦਰਜ ਕਰੋਗੇ ਜੀ ਮਹਾਰਾਣੀ ਤੇ?
ਪ੍ਰਧਾਨ ਮੰਤਰੀ ਨੂੰ ਕਹਿ ਰਹੇ ਹੋ, ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਬੜਾ ਕੀਤਾ ਉਹਨਾਂ ਨੇ, ਕਹਿ ਰਹੇ ਹੋ।
ਉਧਰੋਂ ਮਹਾਰਾਣੀ ਤੇ ਪਰਚਾ ਦਰਜ ਹੋਊ ਫਿਰ ਜੀ?
ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ। ਜਿਹਨੇ ਵੀ ਕੀਤਾ, ਜਿਹਨੇ ਕਿਸੇ ਦਾ ਪੁੱਤ ਮਾਰਨ ਦਾ ਕਸੂਰਵਾਰ ਆ ਨਾ।
ਫਿਰ ਕੀ ਐਮਪੀ ਬਣ ਕੇ ਕੀ ਜਾਓਗੇ ਹੰਸਰਾਜ ਜੀ ਇਹ ਪਾਰਟੀ ਦੇ? ਫਿਰ ਇਹ ਪਾਰਟੀ ਦੇ ਐਮਪੀ ਬਣ ਕੇ ਆਪਾਂ ਕੀ ਕਰਾਂਗੇ?
ਆਪਣਾ ਕਰੈਕਟਰ, ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਕਰੈਕਟਰ ਦੀ ਗੱਲ ਨਹੀਂ, ਤੁਸੀਂ ਤੁਸੀਂ ਮੰਨ ਕੇ ਚਲੋ ਅੱਜ ਤੁਸੀਂ ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਾਹ ਮਿਲੂਗਾ?
ਮੈਂ ਤੁਹਾਡੇ ਨਾਲ ਤੁਰ ਪਿਆ ਕਰਨਾ। ਸੁਣਨਗੇ, ਮੈਂ ਤੁਰ ਲਿਆ ਕਰੂੰਗਾ। ਆਹ ਰੰਗ ਲਾ ਕੇ ਆਹ ਬੰਨ
ਸਾਨੂੰ ਦਿੱਲੀ ਜਾਣ ਦਾ ਰਸਤਾ, ਅਸੀਂ ਦਿੱਲੀ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ?
ਕੋਈ ਨਾ, ਲੇਟ ਅਸੀਂ ਵੀ ਤੜਕੇ ਦੇ ਡੀਕੀ ਜਾਂਦੇ।
ਨਹੀਂ, ਤੁਸੀਂ ਹੱਥ ਵੀ।